ਜਿਨਾ ਨ ਬਿਸਰੈ ਨਾਮ ਸੇ ਕਿਨੇਹਿਆ, ਸੇ ਕਿਨੇਹਿਆ, ਸੇ ਕਿਨੇਹਿਆ।
ਉੱਨੀ ਸੌ ਸੰਤਾਲੀ ਦਾ ਬਟਵਾਰਾ। ਇੱਧਰ ਬਾਬਾ ਜੀ ਸੰਗਤ ਦੀ ਸੇਵਾ ਅਤੇ ਸਿਮਰਨ ਦਾ ਫਰਜ਼ ਨਿਭਾ ਰਹੇ ਸਨ, ਉਧਰ ਜੋ ਡੇਢ ਸਾਲ ਪਹਿਲੇ ਸਤਿਗੁਰੂ ਜੀ ਨੇ ਬਾਬਾ ਜੀ ਨੂੰ ਅਨੁਭਵ ਵਿੱਚ ਦ੍ਰਿਸ਼ ਦਿਖਾਇਆ ਸੀ, ਉਹ ਸਾਕਾਰ ਰੂਪ ਵਿੱਚ ਵਰਤਣ ਲੱਗ ਪਿਆ। ਲੋਕਾਂ ਦੇ ਦਿਲਾਂ ਵਿੱਚ ਨਫ਼ਰਤ ਪੈਦਾ ਹੋ ਗਈ। ਜੋ ਲੋਕ ਇੱਕ ਦਿਨ ਪਹਿਲੇ ਸਕੇ ਭਰਾਵਾਂ ਵਾਂਗ ਪਿਆਰ ਮੁਹੱਬਤ ਵਿੱਚ ਵਿਚਰਦੇ ਸਨ, ਅੱਜ ਇੱਕ ਦੂਜੇ ਦੇ ਖੂਨ ਦੇ ਪਿਆਸੇ ਬਣ ਬੈਠੇ। ਸਾੜ ਫੂਕ, ਲੁੱਟ ਮਾਰ ਸ਼ੁਰੂ ਹੋ ਗਈ। ਬਾਬਾ ਜੀ ਦੇ ਬਾਕੀ ਭਰਾ ਜੋ ਬਾਹਰ ਹੁਣ ਪਾਕਿਸਤਾਨ ਵਿੱਚ ਸਨ, ਵਿਚਾਰ ਕਰਨ ਲੱਗੇ ਕਿ ਅੱਜ ਤੱਕ ਅਸੀਂ ਹਰਨਾਮ ਸਿੰਘ ਨੂੰ ਦੁਨਿਆਵੀ ਭਰਾ ਹੀ ਸਮਝੀ ਗਏ, ਉਹਨਾਂ ਦੀ ਇੱਕ ਗੱਲ ਨਾ ਮੰਨੀ। ਜੇ ਉਦੋਂ ਉਹਨਾਂ ਦਾ ਕਹਿਣਾ ਮੰਨ ਲੈਂਦੇ ਤਾਂ ਅੱਜ ਇਹ ਮੁਸੀਬਤ ਨਾ ਬਣਦੀ, ਪਰ ਹੁਣ ਹੋ ਵੀ ਕੀ ਸਕਦਾ ਸੀ। ਕੇਵਲ ਪਛਤਾਵਾ ਹੀ ਪੱਲੇ ਰਹਿ ਗਿਆ, ਜੋ ਖਿੰਨ ਖਿੰਨ ਪਲ ਪਲ ਹੋ ਰਿਹਾ ਸੀ। ਬਾਕੀ ਲੋਕਾਂ ਵਾਂਗ ਉਹਨਾਂ ਨੇ ਵੀ ਗੱਡਾ ਜੋੜਿਆ। ਜਿੰਨਾ ਕੁ ਸਮਾਨ ਲੈ ਸਕਦੇ ਸਨ ਗੱਡੇ ਤੇ ਰੱਖ ਕਾਫਲੇ ਨਾਲ ਵਤਨ ਨੂੰ ਤੁਰ ਪਏ। ਅਤੇ ਜ਼ਮੀਨ ਜਿਸ ਨੂੰ ਕਹਿੰਦੇ ਸਨ ਕਿ ਜੱਟ ਮਰ ਕੇ ਵੀ ਨਹੀਂ ਉਹ ਜ਼ਮੀਨ ਛੱਡਦਾ, ਉਹ ਜ਼ਮੀਨ ਜਿਉਂਦੇ ਜੀ ਛੱਡਣੀ ਪੈ ਗਈ। ਅਖੀਰ ਕਈ ਮੁਸੀਬਤਾਂ ਝਾਕਦੇ, ਕਤਲੇਆਮ ਹੁੰਦੀ ਦੇਖਦੇ, ਭੁੱਖਣ ਭਾਣੇ ਸਿਰ ਤੇ ਮੌਤ ਦਾ ਸਹਿਮ ਚੁੱਕੀ ਕਈ ਦਿਨਾਂ ਬਾਅਦ ਪਿੰਡ ਧੁੱਗੇ ਪੁੱਜੇ। ਕੁਝ ਦਿਨ ਪਿੰਡ ਬਤੀਤ ਕਰਨ ਤੋਂ ਪਿੱਛੋਂ ਨਵੀਂ ਵਿਉਂਤਬੰਦੀ ਨੇ ਹਿਰਦੇ ਵਿੱਚ ਪ੍ਰਵੇਸ਼ ਕੀਤਾ। ਸਲਾਹ ਬਣੀ ਕਿ ਸਭ ਤੋਂ ਛੋਟੇ ਭਾਈ ਭਾਈ ਲక్ష్ਮਣ ਸਿੰਘ ਜੀ ਨੂੰ ਬਾਬਾ ਜੀ ਪਾਸ ਕਰੇਰੂਏ ਭੇਜਿਆ ਜਾਵੇ ਅਤੇ ਭਾਈ ਤਾਰਾ ਸਿੰਘ ਅਤੇ ਭਾਈ ਠਾਕਰ ਸਿੰਘ ਪਿੰਡ ਧੁੱਗੇ ਹੀ ਰਹਿਣ। ਇਸ ਨਵੀਂ ਵਿਉਂਤਬੰਦੀ ਮੁਤਾਬਕ ਭਾਈ ਲక్ష్ਮਣ ਸਿੰਘ ਜੀ ਕਰੇਰੂਏ ਧੌਲਪੁਰ ਪੁੱਜ ਗਏ ਅਤੇ ਖੇਤੀਬਾੜੀ ਦਾ ਕੰਮ ਸੰਭਾਲ ਲਿਆ। ਬਾਬਾ ਜੀ ਦੇ ਜਿੰਮੇ ਲੱਗੀ ਡਿਊਟੀ ਵਿੱਚੋਂ ਬਾਬਾ ਜੀ ਨੂੰ ਰਾਹਤ ਮਿਲ ਗਈ। ਬਾਕੀ ਅਗਲੇ ਭਾਗ ਵਿੱਚ।
ਸੇ ਕਿਨੇਹਿਆ, ਸੇ ਕਿਨੇਹਿਆ, ਜਿਨਾ ਨ ਬਿਸਰੇ ਨਾਮ, ਸੇ ਕਿਨੇਹਿਆ, ਸੇ ਕਿਨੇਹਿਆ। ਭੇਦ ਨ ਜਾਣੋ ਮੂਲ ਸਾਈਂ ਜਿਹਾ, ਭੇਦ ਨ ਜਾਣੋ ਮੂਲ ਸਾਈਂ ਜੇਹਿਆ, ਜਿਨਾ ਨ ਬਿਸਰੈ ਨਾਮ ਸੇ ਕਿਨੇਹਿਆ, ਸੇ ਕਿਨੇਹਿਆ, ਜਿਨਾ ਨ ਬਿਸਰੈ ਨਾਮ ਸੇ ਕਿਨੇਹਿਆ, ਸੇ ਕਿਨੇਹਿਆ, ਸੇ ਕਿਨੇਹਿਆ।